ਜੋ ਅਕਾਲ ਤਖਤ ਸਾਹਿਬ ਆ, ਇਹ ਵੋਟ ਰਾਜਨੀਤੀ ਵਾਲੀਆਂ ਧਿਰਾਂ ਤੋਂ ਮੁਕਤ ਹੋਣਾ ਚਾਹੀਦਾ ਆ। ਪੁਰਾਣੇ ਸਾਡੇ ਸਿੱਖ ਇਤਿਹਾਸ ਵਿੱਚ, ਸਾਡੇ ਇਤਿਹਾਸ ਵਿੱਚ ਪਿਆ ਹੋਇਆ ਆ ਕਿ ਗੁਰੂ ਖਾਲਸਾ ਪੰਥ ਦਾ ਇੱਕ ਜਥਾ, ਨੁਮਾਇੰਦਾ ਜਥਾ ਜਿਹੜਾ ਆ, ਉਹ ਇੱਥੇ ਦੀ ਸੇਵਾ ਸੰਭਾਲ, ਦੁਨਿਆਵੀ ਗੱਦੀਆਂ ਦੇ, ਦੁਨਿਆਵੀ ਲਾਲਸਾਵਾਂ ਤੋਂ ਮੁਕਤ ਹੋਣ, ਸਿਰਫ ਅਕਾਲ ਤਖਤ ਸਾਹਿਬਾਨ ਤੇ ਖਾਲਸਾ ਪੰਥ ਦੀ ਸੇਵਾ ਸੰਭਾਲ ਦੇ ਵਿੱਚ ਹੋਣ। ਐਸੇ ਯੋਗ ਸਿੰਘਾਂ ਦਾ ਇੱਕ ਜਥਾ ਅਕਾਲ ਤਖਤ ਸਾਹਿਬ ਦੇ ਉੱਤੇ ਸੇਵਾ ਸੰਭਾਲ ਦੇ ਰੂਪ ਵਿੱਚ ਬਣਨਾ ਚਾਹੀਦਾ ਆ। ਇੱਕ ਮਸ਼ਵਰਾ ਸੀ ਕਿ 30 ਅਗਸਤ ਨੂੰ ਜਿਹੜੀ ਇਕੱਤਰਤਾ ਸੱਦੀ ਗਈ ਆ, ਉਸ ਇਕੱਤਰਤਾ ਦੇ ਦੌਰਾਨ ਜਿਹੜਾ ਫੈਸਲਾ ਹੋਣਾ ਆ, ਉਹ ਫੈਸਲਾ ਸਮੂਹ ਜਥੇਬੰਦੀਆਂ, ਸੰਪਰਦਾਵਾਂ, ਦਲ ਪੰਥਾਂ ਦੇ ਨੁਮਾਇੰਦਿਆਂ ਨੂੰ ਸੱਦ ਕੇ ਉਹਨਾਂ ਦੀ ਇਕੱਤਰਤਾ ਦੇ ਵਿੱਚ ਸਾਂਝੀ ਰਾਏ ਲੈ ਕੇ ਗੁਰਮਤਾ ਸਾਜਿਆ ਜਾਵੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਥੇ ਅੱਜ ਪਿਛਲੇ ਦਿਨੀਂ ਜੋ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ ਨਵਾਂ ਸ਼ਹਿਰ ਵਿਖੇ ਪੰਥ ਸੇਵਕ ਜਥਾ ਦੁਆਬਾ ਵੱਲੋਂ ਇੱਕ ਪੰਥਕ ਇਕੱਤਰਤਾ ਸੱਦੀ ਗਈ ਸੀ, ਤੇ ਉਹਦੇ ਵਿੱਚ ਖਾਲਸਾਈ ਰਵਾਇਤ ਅਨੁਸਾਰ ਜੋ ਜਥੇਬੰਦੀਆਂ ਦੇ ਨੁਮਾਇੰਦੇ ਇਕੱਠੇ ਹੋਏ ਸਨ ਅਤੇ ਮੌਕੇ ਦੇ ਉੱਤੇ ਸੱਦਣ ਵਾਲੇ ਜਥੇਬੰਦੀ ਦੇ ਜਥੇਦਾਰ ਭਾਈ ਜਰਨੈਲ ਸਿੰਘ ਨੇ ਮੌਕੇ ਤੇ ਪੰਜ ਸਿੰਘ ਚੁਣ ਕੇ ਗੁਰਮਤਿ ਰਵਾਇਤ ਅਨੁਸਾਰ ਗੁਰਮਤਾ ਕਰਨ ਦਾ ਪ੍ਰੋਸੈਸ ਕੀਤਾ ਸੀ। ਸੋ ਉਹਦੇ ਵਿੱਚ ਸਮੂਹ ਜਥੇਬੰਦੀਆਂ ਜਿਹੜੀਆਂ ਉੱਥੇ ਹਾਜ਼ਰ ਸਨ, ਉਹਨਾਂ ਦੀ ਜੋ ਸਾਂਝੀ ਰਾਏ ਬਣੀ ਸੀ, ਉਹ ਗੁਰਮਤਾ ਅੱਜ ਅਸੀਂ ਇੱਥੇ ਅਕਾਲ ਤਖਤ ਸਾਹਿਬ ਤੇ ਸੌਂਪਣ ਆਏ ਸਾਂ ਸਾਰੇ ਜਥੇਬੰਦੀਆਂ ਦੇ ਵਿੱਚੋਂ। ਸੋ ਉਸ ਗੁਰਮਤੇ ਦਾ ਮੁੱਖ ਮਤਾ ਇਹ ਸੀ ਕਿ ਜੋ ਅਕਾਲ ਤਖਤ ਸਾਹਿਬ ਆ, ਇਹ ਵੋਟ ਰਾਜਨੀਤੀ ਵਾਲੀਆਂ ਧਿਰਾਂ ਤੋਂ ਮੁਕਤ ਹੋਣਾ ਚਾਹੀਦਾ ਆ ਤੇ ਅਕਾਲ ਤਖਤ ਸਾਹਿਬ ਦਾ ਸੇਵਾ ਸੰਭਾਲ ਦਾ ਪ੍ਰਬੰਧ, ਪਹਿਰੇਦਾਰੀ ਦਾ ਪ੍ਰਬੰਧ ਜੋ ਪੁਰਾਣੇ ਸਾਡੇ ਸਿੱਖ ਇਤਿਹਾਸ ਵਿੱਚ, ਸਾਡੇ ਇਤਿਹਾਸ ਵਿੱਚ ਪਿਆ ਹੋਇਆ ਆ ਕਿ ਗੁਰੂ ਖਾਲਸਾ ਪੰਥ ਦਾ ਇੱਕ ਜਥਾ, ਨੁਮਾਇੰਦਾ ਜਥਾ ਜਿਹੜਾ ਆ, ਉਹ ਇੱਥੇ ਦੀ ਸੇਵਾ ਸੰਭਾਲ ਕਰਦਾ ਆ। ਤੋ ਇਵੇਂ ਹੀ ਇਸ ਟਾਈਮ ਇਹ ਵੋਟ ਰਾਜਨੀਤੀ ਵਾਲੀਆਂ ਧਿਰਾਂ ਤੋਂ ਮੁਕਤ ਕਰਾ ਕੇ ਇੱਥੇ ਦੁਨੀਆ ਭਰ ਦੇ ਵਿੱਚ ਫੈਲੇ ਹੋਏ ਸਿੱਖਾਂ ਦੇ ਵਿੱਚੋਂ ਇੱਕ ਯੋਗ ਜਥਾ ਬਣਾ ਕੇ ਉਹ ਜਥਾ ਬਣੇ ਜਿਹਦੀ ਰਹਿਤ ਪੰਥ ਅਨੁਸਾਰ, ਖਾਲਸਾਈ ਰਵਾਇਤਾਂ ਅਨੁਸਾਰ ਹੋਵੇ, ਜਿਹਦਾ ਜੀਵਨ ਅਮਲ ਤੇ ਜਿਹੜੇ ਕਿਸੇ ਵੀ ਦੁਨਿਆਵੀ ਅਹੁਦੇਦਾਰੀ ਦੇ ਵਿੱਚ ਨਾ ਹੋਣ, ਜੋ ਕਿਸੇ ਵੀ ਵੋਟਾਂ ਲੜਨ ਵਾਲੀ ਧਿਰ ਵਿੱਚ ਨਾ ਹੋਣ ਤੇ ਵੋਟਾਂ ਨਾ ਲੜਨ ਤੇ ਦੁਨਿਆਵੀ ਗੱਦੀਆਂ ਦੇ, ਦੁਨਿਆਵੀ ਲਾਲਸਾਵਾਂ ਤੋਂ ਮੁਕਤ ਹੋਣ, ਸਿਰਫ ਅਕਾਲ ਤਖਤ ਸਾਹਿਬਾਨ ਤੇ ਖਾਲਸਾ ਪੰਥ ਦੀ ਸੇਵਾ ਸੰਭਾਲ ਦੇ ਵਿੱਚ ਹੋਣ। ਐਸੇ ਯੋਗ ਸਿੰਘਾਂ ਦਾ ਇੱਕ ਜਥਾ ਅਕਾਲ ਤਖਤ ਸਾਹਿਬ ਦੇ ਉੱਤੇ ਸੇਵਾ ਸੰਭਾਲ ਦੇ ਰੂਪ ਵਿੱਚ ਬਣਨਾ ਚਾਹੀਦਾ ਆ। ਨਾਲ ਦੀ ਨਾਲ Sri Akal Takhat Sahib ਦੇ ਜਥੇਦਾਰ ਨੂੰ ਉਸ ਗੁਰਮਤੇ ਦੇ ਵਿੱਚ, ਗੁਰਮਤੇ ਵੱਲੋਂ ਇੱਕ ਮਸ਼ਵਰਾ ਸੀ ਕਿ 30 ਅਗਸਤ ਨੂੰ ਜਿਹੜੀ ਇਕੱਤਰਤਾ ਸੱਦੀ ਗਈ ਆ, ਉਸ ਇਕੱਤਰਤਾ ਦੇ ਦੌਰਾਨ ਜਿਹੜਾ ਫੈਸਲਾ ਹੋਣਾ ਆ, ਉਹ ਫੈਸਲਾ ਸਮੂਹ ਜਥੇਬੰਦੀਆਂ, ਸੰਪਰਦਾਵਾਂ, ਦਲ ਪੰਥਾਂ ਦੇ ਨੁਮਾਇੰਦਿਆਂ ਨੂੰ ਸੱਦ ਕੇ ਉਹਨਾਂ ਦੀ ਇਕੱਤਰਤਾ ਦੇ ਵਿੱਚ ਸਾਂਝੀ ਰਾਏ ਲੈ ਕੇ ਗੁਰਮਤਾ ਸਾਜਿਆ ਜਾਵੇ ਤੇ ਖਾਲਸਾਈ ਰਵਾਇਤ ਅਨੁਸਾਰ ਪੰਜ ਸਿੰਘ ਚੁਣ ਕੇ ਸਾਜਿਆ ਜਾਵੇ ਮੌਕੇ ਦੇ ਉੱਤੇ। ਸੋ ਇਹ ਸਾਡਾ ਉਹਨਾਂ ਨੂੰ ਸੀ ਸੁਝਾਅ, ਉਹ ਅਸੀਂ ਦੇਣ ਲਈ ਅੱਜ ਇੱਥੇ ਸਾਰੇ ਦਲ ਪੰਥ ਤੇ ਜੋ ਉੱਥੇ ਹਾਜ਼ਰ ਸਨ ਸ਼ਖਸੀਅਤਾਂ, ਉਹ ਸਾਰੇ ਇੱਥੇ ਆਏ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਤਾਂ ਸਾਨੂੰ ਨਹੀਂ ਮਿਲੇ ਆਪ, ਉਹ ਖੁਦ ਮਿਲਦੇ ਤਾਂ ਬਹੁਤ ਚੰਗੀ ਗੱਲ ਹੁੰਦੀ, ਉਹਨਾਂ ਨਾਲ ਰਾਏ ਮਸ਼ਵਰਾ ਹੁੰਦਾ। ਉਹਨਾਂ ਦੇ ਪੀਏ ਜਾਂ ਨਿੱਜੀ ਸਹਾਇਕ ਸਾਨੂੰ ਮਿਲੇ ਨੇ, ਉਹਨਾਂ ਨੇ ਉਹ ਗੁਰਮਤਾ ਤੇ ਉਹ ਸਾਡੇ ਕੋਲ ਲੈ ਲਿਆ ਆ, ਉਹ ਉਹਨਾਂ ਤੱਕ ਪਹੁੰਚਾਉਣਗੇ, ਇਹ ਉਹਨਾਂ ਦੀ ਜ਼ਿੰਮੇਵਾਰੀ ਆ ਔਰ ਉਹਨਾਂ ਨੇ ਕਿਹਾ ਅਸੀਂ ਉਹਨਾਂ ਤੱਕ ਪਹੁੰਚਾ ਦੇਵਾਂਗੇ। ਅੱਗੇ ਸਿੰਘ ਸਾਹਿਬਾਨ ਇਹਦੇ ਉੱਤੇ ਕੀ ਫੈਸਲਾ ਲੈਂਦੇ ਆ ਜਾਂ ਕੀ ਸੁਝਾਅ ਦਿੰਦੇ ਆ, ਇਹ ਉਹਨਾਂ ਤੇ ਆ।